ਸੁਖਵੀਰ ਬਾਦਲੇ ਕਹਿੰਦਾ ਕਿ ਜਿੱਧਰ ਨੂੰ ਤੁਸੀਂ ਸੜਕ ਤੇ ਚੰਦ ਜਾਂਦੇ ਦੇਖੋਗੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ ਤੇ ਬੋਟਾ ਕੋਈ ਨਹੀਂ ਪਾਈ ਆ ਇਹ ਲੋਕਾਂ ਨੇ ਜੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ ਕੱਸੀਆਂ ਤਾਂ ਪਾਣੀ ਤਾਂ ਪਹੁੰਚਿਆ ਨਹੀਂ ਸਾਡੇ ਕੋਲੇ ਸਰਕਾਰੀ ਕਾਲਜ ਤਾਂ ਕੋਈ ਸਾਨੂੰ ਦੇਖਿਆ ਨਹੀਂ ਰਸਤੇ 'ਚ ਸਰਕਾਰੀ ਸਕੂਲ ਨੇ ਸਾਨੂੰ ਕੋਈ ਵਧੀਆ ਦੇਖਿਆ ਕੋਈ ਯੂਨੀਵਰਸਿਟੀ ਨਹੀਂ ਬਣਾਈ ਅਸਲ 'ਚ ਉਹ ਇਹ ਕਹਿੰਦਾ ਹੁੰਦਾ ਜਦੋਂ ਤੁਸੀਂ ਸੜਕ ਤੇ ਜਾਂਦੇ ਹੋ ਜਿੰਨੀਆਂ ਬੱਸਾਂ ਦੇਖਦੀਆਂ ਸਾਰੀਆਂ ਬਾਦਲ ਸਾਹਿਬ ਦੀਆਂ ਨੇ ਸਾਰੀਆਂ ਬਾਲਸਵਦੀਆਂ ਨੇ ਜਿੰਨੇ ਆਲਦਾਰੇ ਹਵੇਲੀ ਹੋਲੀ ਕੁਟਾਬਾ ਕੋਈ ਦੀਪਕਟਾਬਾ ਕੋ ਫਿਰ ਨੇ ਸਾਰੇ ਬਾਲਸਵਦ ਨੇ ਇਹ ਬਾਲਸਵਦ ਨੇ ਕਰਾਇਆ ਇਹ ਨੀਦਰਕੀ ਕਰਾਈਏ ਤਰਕੀ ਤਾਂ ਦਿਖਾ ਦਿਓ ਸਾਨੂੰ ਕਚਹਿਰੀਆਂ ਚ ਰਿਸ਼ਵਤ ਨਹੀਂ ਹਟੀ ਬੱਚੇ ਸਾਡੇ ਨਸ਼ਿਆਂ ਚ ਧੱਕ ਤੇ ਇਹ ਬਾਲਸਵਦ ਨੇ ਕਰਾਇਆ ਮੰਨਦੇ ਨੇ ਬਾਰੇ ਗੱਲਾਂ ਵੀ 7 ਤੋਂ 17 ਦੇ ਵਿੱਚ ਹੀ ਕਰਾਇਆ ਸਾਰਾ ਬਾਲਸਵਦ ਨੇ ਕਰਾਇਆ ਬਾਲਸਵਦ ਤਾਂ ਕਹਿੰਦੇ ਰਹੇ ਆ ਉਹਨੂੰ ਸਕਦੇ ਨੂੰ ਉਹ ਕੰਟਰੋਲ ਕਰ ਲੈ ਤੇ ਓਏ ਓਏ ਆਪਣੇ ਸਾਰੇ ਤੇ ਕੰਟਰੋਲ ਕਰ ਲੈ ਤੈਨੂੰ ਮਾਂਜ ਦੂ ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਭਾ ਮਾਂਜਿਆ ਫਿਰੂੰ ਕੁਦਰਤ ਆਣੇ ਦਾ ਕਿਹਾ ਤੇ ਉਹ ਵਾਲੇ ਖਾਦਾ ਬਾਤ ਹੀ ਪਤਾ ਲੱਗਦਾ ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ 10 ਵਾਲੀ ਗਿਣ ਲੈਣੇ ਸੱਤ ਤੋਂ 17 ਵਾਲੇ ਉਸ ਤੋਂ ਪਹਿਲਾਂ ਵਾਲੇ ਨਹੀਂ ਗਿਣਦੇ ਬਸ ਤਾਂ ਦੇ ਕੀ ਕਰਿਆ ਉਹਨਾਂ ਦਾ ਸੱਲਾ ਚ 2009 ਚ 10000 ਬੰਦਾ ਸੀਗਾ 10000 ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ ਤੇ 2015 ਤੱਕ 15 ਤੋਂ 20 ਲੱਖ ਹੋ ਗਿਆ ਇਹ ਕੀ ਤਾਂ ਤੁਸੀਂ ਔਰ ਕੌਣ ਕਰਦਾ ਸੀ ਨਾਂ ਕੀਦਾ ਲੱਗਦਾ ਬੱਚੇ ਬੱਚੇ ਨੂੰ ਪੁੱਛ ਲੋ ਕੀਦਾ ਨਾਂ ਲੱਗਦਾ ਆ ਕੀ ਤਾਂ ਤੁਸੀਂ ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਪੀ ਆਪ ਦੀ ਪਾਰਟੀ ਲੈ ਕੇ ਉਹ ਪਰਾਵਾ ਮਸਾ ਤਾਂ ਖੇੜਾ ਛੜਾਇਆ ਟੱਟੂ ਦੁਬਾਰੇ ਕਿਉਂ ਪੰਗਾ ਲਈਏ ਸੀ ਯਾਰ ਅੱਛਾ ਜੇ ਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੇ ਚੱਜਦੇ ਨਿਕਲਿਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਮੈਂ ਤਾਂ ਕਲਾਕਾਰ ਸੀ ਬੜਾ ਵਧੀਆ ਕੋਈ ਫੇਲ ਕਲਾਕਾਰ ਨਹੀਂ ਸੀ 3-4 ਲੱਖ ਰੁਪਏ ਇੱਕ ਪ੍ਰੋਗਰਾਮ ਦਾ 1-1.5 ਘੰਟੇ ਦਾ ਲੈ ਲੈਂਦਾ ਸੀ ਟੈਲੀਵਿਜ਼ਨ ਵਾਲਿਆਂ ਤੋਂ ਹੋਰ ਵੱਧ ਲੈ ਲੈਂਦਾ ਸੀ ਫਿਲਮਾਂ ਆਣਾਂ ਤਾਂ ਹੋਰ ਵੱਧ ਲੈ ਲੈਂਦਾ ਆ ਮੇਰੇ ਨਾਲ ਦੀਨੇ ਸਾਰੇ ਬਿੰਨੋ ਹੋ ਰਹੀ ਕਰਮਚਾਰੀ ਤੋਂ ਰੇ ਜੁਗਨ ਵਾਲੀ ਟੀਮ ਹੀ ਐ ਸਾਨੂੰ ਇੱਥੇ ਕਿ ਆਉਣ ਦੀ ਕੀ ਲੋੜ ਸੀ ਵੀ ਜੇ ਤੁਸੀਂ ਚੱਜਦੇ ਨਿਕਲਿਆ ਹੁੰਦੇ ਉਦੋਂ ਬਾਜਵਾ ਗਾਲਾਂ ਕੱਢੀ ਜਾਂਦਾ ਇਹ ਕਿੱਥੋਂ ਆ ਗਏ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਮੈਂ ਕਿਹਾ ਯਾ ਸਿੱਤਾ ਹੁਣ ਆ ਗਏ ਫਿਰ ਉਹਨੂੰ ਸੰਤਲ ਲੋਕਾਂ ਨੇ ਲਿਆਂਦਾ ਅੱਕ ਕੇ ਵੀ ਯਾਰ ਇਹਨਾਂ ਨੂੰ ਹੀ ਚੈੱਕ ਕਰ ਲੈਣਾ ਅੱਕੇ ਹੋਏ ਲੋਕ ਜਦੋਂ ਕੋਈ ਫੈਸਲਾ ਲੈਂਦੇ ਨਾ ਫਿਰ ਅੱਕ ਕੇ ਅਸੀਂ ਆ ਗਏ ਅਸੀਂ ਆ ਕੇ ਕੰਮ ਸਿੱਖ ਗਏ ਉਹਨੂੰ ਮੈਂ ਤਾਂ ਕਹਿਣਾ ਉਹਨਾਂ ਮੈਂ ਅੱਜ ਵੀ ਕਹਿ ਦਿੰਨਾ ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ ਪਹਿਲਾਂ ਜੋ ਆ ਅੱਧੀ ਕੰਚੀ ਸਿੱਖਦਾ ਦੇ ਘਪੈੰਦਾ ਉਹ ਚ ਕਦੇ ਕਦੇ ਲੱਪ ਤੇ ਸੱਟ ਜੀ ਬੜੀ ਨੇ ਖੋਚ ਤੇ ਖੋਚ ਜੀ ਤੇ ਮੇਰੇ ਵੀ ਨਿਸ਼ਾਨ ਜਾਏਗੇ ਨਾ ਜੀ ਫਿਰ ਉਹ ਪੂਰੀ ਕੰਚੀ ਮਾਰ ਲੱਗ ਜਾਂਦਾ ਡੰਡੇ ਨੂੰ ਫੜ ਕੇ ਇੱਕ ਹੈਂਡਲ ਫੜ ਕੇ ਤੇ ਪੂਰੀ ਕੰਚੀ ਉਦੋਂ ਦਾ ਕੰਟਰੋਲ ਥੋੜਾ ਸਾਈਕਲ ਤੇ ਵਧ ਜਾਂਦਾ ਫਿਰ ਉਹ ਕਲਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਹੈ ਰੋਕਣਾ ਫਿਰ ਉਹ ਡੰਡੇ ਤੇ ਆ ਜਾਂਦਾ ਡੰਡੇ ਤੇ ਕੱਲੇ ਡੰਡੇ ਤੇ ਫਿਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ ਤਾਂ ਫਿਰ ਉਹ ਰੋਕਿਆ ਨਹੀਂ ਜਾਂਦਾ ਕੰਧ ਪੌਂਦੀ ਚ ਮਾਰ ਕੇ ਖੜਾਉਂਦਾ ਫਿਰ ਉਹ ਵੀ ਇਹ ਚਾਚ ਮਾਰਦੇ ਆਂ ਤੇ ਉੱਥੇ ਉਤਰ ਜਾਂ ਕੋਈ ਗੱਲ ਨਹੀਂ ਸਾਈਕਲ ਡਿੱਗ ਪੂਆ ਫੇਰ ਉਹ ਕਾਠੀ ਤੇ ਆ ਜਾਂਦਾ ਹੀ ਕਾਠੀ ਤੇ ਜਦੋਂ ਆਉਂਦਾ ਨਾ ਕੰਟਰੋਲ ਹੋ ਜਾਂਦਾ ਉਹਦਾ ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਇੱਥੋਂ ਸੱਜੇ ਮੋੜਨਾ ਹੈ ਇੱਥੋਂ ਕਬੇ ਮੋੜਨਾ ਆ ਬ੍ਰੇਕ ਨੇ ਫੇਰ ਉਹ ਕੱਲ ਕਾਠੀ ਤੇ ਤਾਂ ਆ ਜਾਂਦਾ ਜਦੋਂ ਉਹਨੂੰ ਕੋਈ ਬੰਦਾ ਮਿਲ ਜੇ ਭਾਈ ਸ਼ਹਿਰ ਚੱਲੇ ਹਾਂ ਮੈਨੂੰ ਲੈ ਜਾ ਉਹ ਕਹਿੰਦਾ ਭਾਈ ਐਂ ਕਰ ਤਖ ਤੇਰੇ ਨਾਲ ਮੇਰਾ ਕੋਈ ਬਹਿਰ ਵਿਰੋਧ ਨਹੀਂ ਮੈਨੂੰ ਖਿੱਚਣਾ ਨਹੀਂ ਆਉਂਦਾ ਵੇ ਤੂੰ ਚਲਾ ਲਾ ਮੈਂ ਮਗਰ ਬਈ ਨਾ ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ ਬੈਲੈਂਸ ਨਹੀਂ ਬਣਦਾ ਹੌਲੀ ਹੌਲੀ ਫਿਰ ਉਹਨੂੰ ਖਿੱਚਣਾ ਵੀ ਆ ਜਾਂਦਾ ਹੁਣ ਅਸੀਂ ਇਸ ਲੈਵਲ ਤੇ ਪਹੁੰਚ ਗਏ ਕਿ ਅੱਧੀ ਕੈਂਚੀ ਪੂਰੀ ਕੈਂਚੀ ਡੰਡਾ ਕਾਠੀ ਹੁਣ ਖਿੱਚਣਾ ਵੀ ਆ ਗਿਆ ਹੁਣ ਅਸੀਂ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਬੇ ਛੱਡਿਆ ਉਹਨੇ ਨਾਬੇ ਤਾਂ ਖਿਚਣਾ ਆ ਗਿਆ ਸਾਨੂੰ ਇਹੀ ਕਹਿੰਦੇ ਸੀ ਨਾ ਤਜਰਬਾ ਨਹੀਂ ਹੈਗਾ ਮੈਂ ਕਿਹਾ ਤਜਰਬੇਦਾਰਾਂ ਤੋਂ ਤਾਂ ਦੁਖੀ ਨੇ ਇਹਦੇ ਕੋਲੇ ਤਜਰਬਾ ਨਹੀਂ ਤਜਰਬਾ ਕਹਦਾ ਤਜਰਬਾ ਹਾਂ ਮੇਰੇ ਕੋਲੇ ਬੱਸਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਲੋਕਾਂ ਦੇ ਢਾਬਿਆਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਲੋਕਾਂ ਦੇ ਦੁੱਖਾਂ ਸੁੱਖਾਂ ਚ ਸਭ ਆਉਂਦਾ ਬਹੁਤ ਜ਼ਰੂਰ ਹੈ ਉਹ ਇਹਨਾਂ ਨੇ ਕਰੇ ਪਾਇਆ ਨਹੀਂ ਆਈ ਹਾਲ ਕਾਂਗਰਸ ਦਾ ਸੀ ਉਹ ਉਹਨਾਂ ਨੇ ਵਧਾਤਾ ਸਾਰਾ ਕੁਝ ਕੇਸ ਖਰਾਬ ਕਰਤੇ ਤੁਸੀਂ ਆਪ ਦੇਖ ਲਓ ਇਹ ਮੈਨੂੰ ਕਹਿਣ ਦੀ ਲੋੜ ਹੈ ਹੁਣ ਪਹਿਲਾਂ ਕਹਿੰਦੇ ਸੀ ਵੱਡੀਆਂ ਮੱਛੀਆਂ ਨਹੀਂ ਫੜਦੇ ਵੱਡੀਆਂ ਮੱਛੀਆਂ ਨਹੀਂ ਫੜਦੇ ਜਿੱਤੇ ਵੱਡਾ ਫੜ ਲਿਆ ਉਹਦੇ ਸਾਰੇ ਉਹਦੇ ਹੱਕ ਚ ਆ ਗਏ ਹੁਣ ਇਹ ਕਹਿਣ ਦੀ ਲੋੜ ਹੈ ਵੀ ਕੌਣ ਘਰਾਲੇ ਹੋਏ ਸੀਗੇ ਚੰਨੀ ਮਜੀਠੇ ਦੇ ਹੱਕ 'ਚ ਬੋਲਿਆ ਬਾਜਵਾ ਮਜੀਠੇ ਦੇ ਹੱਕ 'ਚ ਬੋਲਿਆ ਖੈਰਾ ਉਹ ਤਾਂ ਚਲੋ ਆਪ ਹੀ ਬਸੂਣ ਉਸੇ ਚੱਕਰ 'ਚ ਉਹ ਵੀ ਹੱਕ 'ਚ ਬੋਲਿਆ ਤਾਂ ਚਲੋ ਸਟਾਫ ਮੈਂਬਰ ਉਹਦਾ ਬਿੱਟੂ ਉਹਦੇ ਹੱਕ 'ਚ ਬੋਲਿਆ ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲਿਆ ਫਿਰ ਮੈਨੂੰ ਦੱਸੋ ਪੰਜਾਬ ਨੂੰ ਬਚਾਉਣ ਵਾਲਾ ਕੌਣ ਸੀਗਾ ਭਾਈ ਜੇ ਆਮਾ ਦੀ ਪਾਰਟੀ ਨਾ ਹੁੰਦੀ ਇੱਥੇ ਸਾਰੇ ਰਲੇ ਹੋਏ ਨੇ ਜਦੋਂ ਲੋਕਾਂ ਨੇ ਰੌਲਾ ਪਾਇਆ ਸਭ ਤੋਂ ਪਹਿਲਾਂ ਚੰਨੀ ਮੁਕਰਿਆ ਕਹਿੰਦਾ ਮੈਨੂੰ ਲੱਗਾ ਪ੍ਰਗਟ ਨੂੰ ਫੜਨ ਲੱਗੇ ਨੇ ਲੈ ਪ੍ਰਗਟ ਦਾ ਲੈਣਾ ਦੇਣਾ ਕੀ ਹੈ ਯਾਰੇ ਚ ਮੈਂ ਲਰੋ ਪ੍ਰਗਟ ਨੂੰ ਪਸਾਉਣਾ ਚਾਹੁੰਦਾ ਹਾ ਆਪ ਚੈਨ ਨਾ ਕੰਮ ਇਹਨਾਂ ਦਾ ਕੋਈ ਕਿਧਰੇ ਨੂੰ ਕੋਈ ਕਿਧਰੇ ਨੂੰ ਫਿਰ ਇਹਨਾਂ ਦਾ ਇਹਨਾਂ ਦਾ ਰੌਲਾ ਕੁਰਸੀਆਂ ਦਾ ਚੱਲ ਰਿਹਾ ਹੈ ਆਪਣਾ ਰੌਲਾ ਪੰਜਾਬ ਨੂੰ ਦੁਬਾਰੇ ਤਰੱਕੀ ਦਾ ਚੱਲ ਰਿਹਾ ਹੈ ਇਹਨਾਂ ਦਾ ਕੁਰਸੀਆਂ ਦਾ ਚੱਲ ਰਿਹਾ ਹੈ ਕੋਈクセ ਨੂੰ ਗੱਲ ਨਹੀਂ ਆ ਜਾਂਦਾ ਕੋਈクセ ਨੂੰ ਗੱਲ ਨਹੀਂ ਆਂਦਾ ਕੋਈ ਕਿਤੇ ਨਹੀਂ ਜਾਂਦਾ ਕੋਈ ਕਿਤੇ ਨਹੀਂ ਜਾਂਦਾ ਕੋਈ ਕਿਸੇ ਨੂੰ ਜੁਆਇਨ ਕਰਾ ਜਾਂਦਾ ਕੋਈ ਕਿਸੇ ਨੂੰ ਕਹਿੰਦਾ ਮੈਂ ਜੁਆਇਨ ਨਹੀਂ ਕਰਾਂਦਾ ਮੈਂ ਇਹਨੂੰ ਮੰਨਦਾ ਹੀ ਨਹੀਂ ਦੀ ਜੁਆਇਨਿੰਗ ਆਹ ਕੰਮ ਚੱਲ ਰਿਹਾ ਨਾ ਤੇ ਪੰਜਾਬ ਬਾਰੇ ਸੋਚੇ ਨਾ ਕਦੇ ਪੰਜਾਬ ਦੀ ਗੱਲ ਕੀਤੀ ਐ ਨਾ ਭਗਵਾਨ ਤੁਮਾਨੂੰ ਗਾਲਾਂ ਕੇਜਰੀ ਵਾਲ ਨੂੰ ਗਾਲਾਂ ਬਸ ਕੰਨੇ ਗਾਲਾਂ ਕੱਢ ਕੇ ਆ ਜਾਗੇ ਅਸੀਂ ਐ ਕਿਵੇਂ ਆ ਜਾਵਾਂਗੇ ਵੀ ਅਈ ਹਾਜੇ ਜੀ ਕਦੇ ਪਹਿਲਾ ਫੰਕਸ਼ਨ ਹੋਇਆ ਵੀ ਕੈਂਸਰ ਦੀਆਂ ਬੱਸਾਂ ਵੀ ਜਾ ਕੇ ਘਰ ਘਰ ਦੇਖੀਓ ਲੋਕੋ ਕੋਈ ਗੱਲ ਨਹੀਂ ਡਰੋ ਨਾ ਕੁਝ ਨਹੀਂ ਹੁੰਦਾ ਇਲਾਜ ਕਰ ਲਾਂਗੇ ਕਦੇ ਹੋਇਆ ਫੰਕਸ਼ਨ ਹੈ ਜੀ ਕਦੇ ਨਿਯੁਕਤੀ ਪੱਤਰ ਸਮਰੋਹ ਹੋਏ ਵੀ 55000 ਨੌਕਰੀ ਦੇਣੀਆਂ ਜੀ ਅੱਜ ਆਣਿਆਂ ਨੂੰ ਅੱਜ ਆਣਿਆਂ ਨੂੰ ਕਦੇ ਹੋਇਆ ਫੰਕਸ਼ਨ ਕਦੇ ਸਕੂਲ ਆਫ ਐਮੀਨੈਂਸ ਰਾਜ ਹਾਈ ਨੂੰ ਬਣਾ ਕੇ ਉਹਨੂੰ ਹੋਰ ਅਪਗ੍ਰੇਡ ਕਰਨ ਦਾ ਫੰਕਸ਼ਨ ਹੋਇਆ ਕਦੇ ਜੀ ਇਹ ਤੋਂ ਵੀ بڑے بڑے ਪੋਲਿਟਿਸ਼ੀਅਨ ਜਿਹੜੇ ਨੇ ਸਰਕਾਰ ਦਾ ਹਿੱਸਾ ਰਹੇ ਨੇ ਸੰਗਰੂਰ ਤੋਂ ਕਦੇ ਨਰਸਿੰਗ ਕਾਲਜ ਬਾਰੇ ਸੋਚਿਆ ਕਦੇ ਮੈਡੀਕਲ ਕਾਲਜ ਲਿਆਉਣ ਬਾਰੇ ਸੋਚਿਆ ਨਾ ਸਰੋਪਾ ਪਾਇਆ ਬੋਰ ਸੋ ਅਤਰੋ ਵੀ ਬਹੁਤ ਬਲ ਮਿਲ ਗਿਆ ਪਾਰਟੀ ਨੂੰ ਅੱਜ ਫਲਾਣਾ ਆ ਗਿਆ ਜੀ ਫਲਾਣਾ ਆ ਗਿਆ ਆ ਕੱਲ ਪਰसों ਮੈਂ ਫੇਰ ਪੜਿਆ ਇੱਕ ਵਾਰੀ ਫੇਰ ਪੜਿਆ ਕਿ ਬਲਦੇਮਾਨ ਆ ਗਿਆ ਮੈਂ ਕਿਹਾ ਵੀ ਫੇਰ ਆ ਗਿਆ ਮੈਂ ਇੱਕ ਵਾਰ ਇਹ ਪਤਾ ਕਰੋ ਕਿੰਨੀ ਵਾਰ ਆਇਆ ਤੇ ਕਿੰਨੀ ਵਾਰ ਗਿਆ ਹੈ ਇੱਥੇ ਖੜੇ ਰਵਾਂਗੇ ਯਾਰ ਬਸ ਅਸੀਂ ਸਾਨੂੰ ਹੋਰ ਕੋਈ ਮਤਲਬ ਮਿਲਣਾ ਹੀ ਨਹੀਂ ਮਤਲਬ ਇੱਥੇ ਖੜੇ ਰਵਾਂਗੇ ਹਾਰੰਦੇ ਰਿਕਾਰਡ ਬਣਾ ਚੁੱਕੇ ਨੇ ਬੰਦੇ ਫੇਰ ਫਿਰਦੇ ਉੱਤੇ ਕਿਸੇ ਨਵੇਂ ਬੰਦੇ ਨੂੰ ਆਉਣ ਦੇਣਗੇ ਇਹ ਆਪਣੀ ਬਾਡੀ 'ਚ ਹਜੇ ਵੀ ਨਹੀਂ ਸਿੱਖੇ